ਔਰ ਕਿੰਨੀ ਏਰੀਆ ਨੂੰ ਕਵਰ ਕਰ ਚੁੱਕੇ ਹੋ ਤੁਸੀਂ?
ਸਰ, ਸਾਡੇ ਪੰਦਰਾਂ ਰੈਸਕਿਊਅਰ ਲੱਗੇ ਜੀ, ਜਿਹ 'ਚ ਅਸੀਂ ਦਸ ਤੋਂ ਪੰਦਰਾਂ ਕਿਲੋਮੀਟਰ ਏਰੀਆ ਸਰਚ ਕਰ ਚੁੱਕੇ ਹਾਂ ਅਤੇ ਅਪਰੋਕਸੀਮੇਟਲੀ ਹਜੇ ਪੰਜ ਸੱਤ ਦਸ ਕਿਲੋਮੀਟਰ ਹਜੇ ਹੋਰ ਕਰਾਂਗੇ ਅਤੇ ਫਿਰ ਦੇਖਦੇ ਕੀ ਬੋਡੀਆਂ ਲੱਭਦੀਆਂ ਕਿੱਦਾਂ ਆ।
ਕਿੰਨੇ ਲੋਕਾਂ ਨੇ ਰਿਕਵਰ ਕਰ ਚੁੱਕੇ ਹੋ?
ਸਰ, ਨੌ ਬੋਡੀਆਂ ਰਿਕਵਰ ਹੋ ਚੁੱਕੀਆਂ ਆ, ਇੱਕ ਲਾਈਵ ਵਿਕਟਮ ਹੈ ਜਿਹੜਾ ਕਿ ਹਸਪੀਟਲ ਦਾਖਲ ਆ ਅਤੇ ਦੋ ਬੋਡੀਆਂ ਰਿਕਵਰ ਹਜੇ ਕਰਨ ਵਾਲੀ ਹੈਗੀਆਂ।
ਕੀ ਲੱਗਦਾ ਸਰ ਕਿ ਅ, ਅ, ਜਿਹੜੀਆਂ ਦੋ ਬੋਡੀਆਂ ਕਿਸ ਕਿਵੇਂ ਹਾਲਾਤ 'ਚ ਹੋ ਸਕਦੀਆਂ, ਕੀ ਲੱਗਦਾ ਹੈ ਪੂਰਾ?
ਸਰ, flood ਜਿਹੜਾ ਪਾਣੀ ਆ ਨਾ ਜਦੋਂ ਆਉਂਦਾ ਵਾ, ਉੱਚੇ ਨੀਵੇਂ ਥਾਂ ਬੋਡੀ ਕਿਤੇ ਫਸੀ ਹੋ ਸਕਦੀ ਆ। ਬਾਕੀ ਇੱਕ ਅੱਜ ਕੱਲ੍ਹ 'ਚ ਲੱਭ ਜਾਏਗੀ।
ਮੇਰਾ ਨਾਂ ਤਾਲਿਬ ਹੁਸੈਨ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਬੱਦੋਵਾਲ ਦੇ।
ਬੱਦੋਵਾਲ ਕੱਲ੍ਹ ਇੱਕ ਬੜਾ ਹੀ ਹਾਦਸਾ ਮੰਦਭਾਗਾ ਹੋਇਆ।
ਹਾਂਜੀ ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਮੌਕੇ 'ਤੇ ਸੀਗੇ ਤੁਸੀਂ, ਠੀਕ ਹੈ।
ਹਾਂਜੀ ਹਾਂਜੀ।
ਕਿੱਦਾਂ ਦਾ ਮੰਜ਼ਰ ਸੀ ਤੇ ਕੀ ਮੰਨ ਲਓ ਉੱਥੇ ਮਾਹੌਲ ਹੈ?
ਬੜਾ ਜੀ ਖਤਰਨਾਕ ਸੀ ਜੀ, ਬੜਾ ਬੁਰਾ, ਪਾਣੀ ਬਹੁਤ ਸੀ ਜੀ ਚੜ੍ਹਿਆ ਵਾ। ਤਾਂ ਫਿਰ ਜਿੱਦਾਂ ਬੰਦੇ ਅਸੀਂ ਦੇਖੇ ਤਾਂ ਨਹੀਂ, ਉੱਦਾਂ ਲਾਸ਼ਾਂ ਦਿਸੀਆਂ ਸਾਨੂੰ। ਹਾਂਜੀ, ਲਾਸ਼ਾਂ ਕਢਾਈਆਂ ਸੀ ਪੰਜ ਛੇ ਆਪਣੇ ਪਿੰਡ ਵੱਲੋਂ। ਹਾਂਜੀ
ਪਿੰਡ ਵਾਸੀਆਂ ਦੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਕੱਲ੍ਹ ਨੌ ਡੈੱਡ ਬੋਡੀ ਜਿਹੜੇ ਕਿ ਅ, ਮਿਲੀਆਂ, ਠੀਕ ਹੈ ਜੀ।
ਹਾਂਜੀ ਹਾਂਜੀ। ਪਿੰਡ ਵਾਲਿਆਂ ਨੇ ਕਢਾਈਆਂ ਜੀ ਸਾਰੀਆਂ।
ਤੇ ਕਿੰਨਾ ਕੁ ਯਾਨੀ ਕਿ ਇੱਥੇ ਕਿੱਥੋਂ ਕਿੱਥੋਂ ਮਿਲੀਆਂ ਤੁਸੀਂ ਯਾਨੀ ਕਿ ਮੰਨ ਲਓ ਕਿੰਨੀ ਕੁ ਦੂਰ ਤੱਕ ਆ ਗਈਆਂ ਸੀ ਰੁੜ ਕੇ?
ਹਾਂਜੀ ਹਾਂਜੀ। ਇਹ ਮੰਨ ਮੰਨ ਲੈ ਜਾਣੀ ਕਿ ਕਾਫੀ ਦੂਰ ਦੂਰ ਤੱਕ ਜੀ। ਹਾਂਜੀ, ਕਾਫੀ ਦੂਰ ਦੂਰ ਤੱਕ ਆ ਗਈਆਂ ਸੀਗੀਆਂ।
ਤੁਸੀਂ ਇੱਥੇ ਚਰਾਗਾਹ ਦੇ ਵਿੱਚ ਕੰਮ
ਹਾਂਜੀ।
ਤੁਸੀਂ ਇੱਥੇ ਚੋਅ ਦੇ ਵਿੱਚ ਰਹਿੰਦੇ ਹੋ?
ਚਰਾ ਦੇ ਵਿੱਚ ਲੱਗ
ਹਾਂ, ਚੋਚ ਰਹਿੰਦੇ, ਸਾਡੇ ਸਾਹਮਣੇ ਘਰ ਹੈ ਜੀ। ਜਿੱਦਾਂ ਅਸੀਂ ਪਸ਼ੂ ਪਸ਼ੂ ਚਾਰਦੇ, ਸਾਡੇ ਵੀ ਕੱਲ੍ਹ ਪਸ਼ੂ ਗੁਆਚੇ ਪਏ ਸੀ, ਉਹ ਅੱਜੇ ਮਿਲੇ ਆ। ਹਾਂਜੀ, ਇੱਦਾਂ ਘੁੰਮਦੇ ਫਿਰਦੇ ਸਾਨੂੰ ਵੀ ਲਾਸ਼ਾਂ ਕਈ ਦਿਸੀਆਂ, ਜਿਹੜੀਆਂ ਪਿੰਡ ਵਾਲਿਆਂ ਨੇ ਅਸੀਂ ਆਪਣੇ ਘਰਾਂ ਕੋਲੋਂ ਨੁਹਾ ਧੁਆ ਕੇ ਤੋਰੀਆਂ। ਹਾਂਜੀ, ਟੈਂਪੂ 'ਚ ਲੱਦ ਕੇ।
ਕਿੰਨੇ ਬੱਚੇ ਸੀਗੇ?
ਇੱਕ ਬੱਚਾ ਸੀ, ਇੱਕ ਲੇਡੀਜ਼ ਮਿਲੀ ਸੀ, ਇੱਕ ਸੀ ਦੋ ਬੰਦਾ ਸੀਗਾ, ਇੱਕ ਤੀਵੀਂ ਮਿਲੀ ਸੀ, ਕੁੜੀ ਬਾਈ ਕੁ ਸਾਲ ਦੀ। ਹਾਂਜੀ।
ਮੇਰਾ ਨਾਮ ਮਹੇਸ਼ ਕੁਮਾਰ।
ਜਿਹੜਾ ਕੱਲ jejjon ਹੋਇਆ, ਉਹ 'ਚ ਕਿੰਨੀਆਂ ਫੈਮਲੀਆਂ ਸੀ?
ਸਰ, ਉਹਦੇ ਵਿੱਚ ਕੁੱਲ ਮਿਲਾ ਕੇ ਤਿੰਨ ਫੈਮਿਲੀ ਸੀ। ਚੌਥਾ ਮੁੰਡਾ ਡਰਾਈਵਰ ਦੀ ਡਰਾਈਵਰ ਆਪਣਾ ਦਾ। ਅਹ ਦੋ ਗੱਡੀ ਵਿੱਚ ਸਵਾਰ ਹੋ ਕੇ ਜਾ ਰਹੇ ਸੀਗੇ। ਬਾਰਾਂ ਬੰਦੇ ਇਨੋਵਾ ਕਾਰ ਵਿੱਚ ਟੋਟਲ ਸਵਾਰ ਤੇ ਇੱਕ ਮੁੰਡਾ ਦੀਪਕ ਕੁਮਾਰ ਹੈ ਜਿਹੜਾ ਰੈਸਕਿਊ ਕੀਤਾ ਗਿਆ, ਬਾਕੀ ਗਿਆਰਾਂ ਖੱਡ ਵਿੱਚ ਬਹਿ ਗਏ। ਇੱਕ ਮੁੰਡਾ ਜਿਹੜਾ ਦੀਪਕ ਥਾ, ਉਹਨੂੰ ਫਿਰ ਅੱਗੇ ਦੱਸਿਆ ਕਿ ਮਤਲਬ ਮੇਰੀ ਫੈਮਿਲੀ ਵਿੱਚ ਅਹ, ਇਹ ਬੰਦੇ ਥੇ, ਐਗਜ਼ੈਕਟ ਨੇਮ ਉਹਨੇ ਹੀ ਦੱਸੇ ਹੈਗੇ ਹੈਗੇ। ਨੌ ਬੰਦੇ ਦੀ ਲਾਸ਼ਾਂ ਮਿਲ ਗਈਆਂ ਉਹਨਾਂ, ਉਹਦੇ ਡੈੱਡ ਬੋਡੀ ਦੇ ਹਿਸਾਰ ਹੁਸ਼ਿਆਰਪੁਰ ਸਿਵਲ ਹਸਪੀਟਲ ਔਰ ਦੂਸਰੀ ਜਗ੍ਹਾ ਰੱਖੀ ਗਈ ਹੈ।
ਦੋਵਾਂ ਦੀ ਜਿਹੜੀ ਰੈਸਕਿਊ ਚੱਲ ਰਹੀ ਹੈ ਜੀ, ਦੋਵਾਂ ਦੀ?
ਉਹਦੇ ਬਾਰੇ N D R F, S D R F ਔਰ ਜੋ ਚੌਕੀ ਹੈਗੀ ਉਹਦੇ ਚੱਲ ਰਹੀ ਹੈਗੀ।
ਹਾਂ, ਚੱਲ ਰਿਹਾ ਜੀ, ਚੱਲ ਰਿਹਾ। ਉਹਨਾਂ ਦਾ ਕੀ ਨਾਮ ਹੈ?
ਉਹਨਾਂ ਸਰੂਪ ਚੰਦ ਸਨ ਸ਼੍ਰੀ ਗੁਰਦਾਸ ਰਾਮ, ਸੁਰਿੰਦਰ ਕੌਰ ਪਤਨੀ ਅਮਰੀਕ ਸਿੰਘ, ਇਹ ਦੋ ਲਾਪਤਾ ਹੈ।
ਦੋ ਲੱਖ।
ਅੱਜ ਹੁਣ ਪੋਸਟਮਾਰਟਮ ਹੋ ਰਿਹਾ ਤੇ ਲੈ ਕੇ ਸੰਸਕਾਰ ਅੱਜ ਕਰ ਦਿੱਤੇ ਜਾਣਗੇ?
ਹਾਂ ਹਾਂ, ਟਾਈਮ ਦੇ ਹਿਸਾਬ ਨਾਲ ਜੀ।
ਸੰਸਕਾਰ ਡਿਪੈਂਡ ਕਰਦਾ ਹੈਗਾ ਵੀ ਮਤਲਬ ਡਾਕਟਰਾਂ ਦਾ ਪੈਨਲ ਕਦੋਂ ਬੈਠਦਾ ਹੈਗਾ, ਫਿਰ ਉਸ ਹਿਸਾਬ ਨਾਲ ਸੰਸਕਾਰ ਕੱਲ੍ਹ ਹੀ ਹੋ ਸਕਦਾ।
ਹਾਂਜੀ। ਸਰਕਾਰ ਕੋ ਕੀ ਮੰਗ ਕਰਦੇ?
ਸਰਕਾਰ ਦੀ ਮੰਗ ਇਹ ਵੀ ਜੋ ਡੈੱਡ ਬੋਡੀਜ਼ ਹੈ ਉਹਦੀ ਲੱਭਣ ਵਾਸਤੇ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਤੇਜ਼ੀ ਵਰਤੀ ਜਾਵੇ ਬਾਕੀ ਜੋ ਪ੍ਰਸ਼ਾਸਨ ਵੱਲੋਂ ਜੋ ਸਹਾਇਤਾ ਰਾਸ਼ੀ ਮਿਲਦੀ ਹੈ, ਉਹ ਪ੍ਰਦਾਨ ਕੀਤੀ ਜਾਵੇ।
ਕੱਲ ਡਾਕਟਰ ਨਹੀਂ ਆਏ। ਤੇ ਕਿੱਥੇ ਕੱਲ ਜਿਹੜਾ ਸੀਗਾ ਸ਼ਾਦੀ ਦੀ, ਕਿੰਨੇ ਵਜੇ ਨਿਕਲੇ ਸੀ?
ਉਹ ਵੀ ਪੁੱਜ ਗਏ, ਪੁੱਜ ਗਏ ਜੀ, ਪੁੱਜ ਗਏ।
ਇਹ ਲਗਭਗ ਸਵੇਰੇ ਜੋ ਰਿਪੋਰਟ ਆਈ ਸੀ, ਉਹ ਅੱਠ ਵਜੇ ਘਰ ਤੋਂ ਨਿਕਲੇ ਹੈਗੇ ਤੇ ਤੇ ਸਵਾ ਦਸ ਵਜੇ ਹਾਦਸਾ ਹਾਦਸਾ ਵਾਪਰ ਗਿਆ ਹੈਗਾ।
ਗੱਲ ਸਾਡੇ ਕੋਲ ਹੈ ਜੀ। ਨਹੀਂ, ਉਸੇ ਟਾਈਮ ਕਹਿੰਦੇ ਡਾਕਟਰਾਂ ਦੀ ਟੀਮ, ਡਾਕਟਰਾਂ ਦੀ ਟੀਮ ਆ।
ਪਰਿਵਾਰ ਵਿੱਚ ਕੋਈ ਬੱਚਾ ਉਹਨਾਂ ਦੇ ਜਿੱਦਾਂ ਤਿੰਨ ਫੈਮਿਲੀ ਸੀ, ਉਹਨਾਂ ਕੌਣ ਕੌਣ ਬਚਿਆ ਗਿਆ?
ਜੋ ਸੁਰਜੀਤ ਚੰਦ ਜੀ, ਉਹਦੇ ਮੁੰਡਾ ਇੱਕ ਬਚਿਆ ਹੈਗਾ ਅ, ਦੀਪਕ ਕੁਮਾਰ। ਜੋ ਸਰੂਪ ਚੰਦ ਜੀ, ਉਹਨਾਂ ਦਾ ਮੁੰਡਾ ਬਚਿਆ ਹੈਗਾ ਗ- ਗਗਨ ਨੰਦ ਕਿਸ਼ੋਰ। ਬਾਕੀ ਜੋ ਅਮਰੀਕ ਸਿੰਘ ਦੀ ਫੈਮਿਲੀ ਤੋਂ ਖੁਦ ਅਮਰੀਕ ਸਿੰਘ ਹੀ ਬਚੇ, ਬਾਕੀ ਸਾਰੀ ਫੈਮਿਲੀ ਵੈਨਿਸ਼ ਹੋ ਗਈ ਆ।
ਠੀਕ ਹੈ। ਉਸ ਮੌਕੇ ਤੇ ਅਮਰੀਕ ਸਿੰਘ ਜੀ ਸੀਗੇ ਨਾਲ ਨਾਲ?
ਨਹੀਂ, ਅਮਰੀਕ ਸਿੰਘ ਜੀ ਉਹ ਦੁਬਈ ਦੁਬਈ ਜਾਂ ਫੋਰਨ ਕਿਸੇ ਹੋਰ ਕੰਟਰੀ ਵਿੱਚ ਕੰਮ ਕਰ ਰਹੇ ਹੈਗੇ।
ਤੇ ਜਿਹੜਾ ਦੂਸਰਾ ਮੁੰਡਾ ਦੱਸਿਆ ਬਚਿਆ, ਉਹ ਵੀ ਬਾਹਰ ਹੀ ਹੈ?
ਨੰਦ ਕਿਸ਼ੋਰ ਬਾਹਰ ਤੇ ਉਹ ਅੱਜ ਗਿਆਰਾਂ ਸਾਢੇ ਗਿਆਰਾਂ ਤੱਕ ਘਰ ਅਰਾਈਵ ਕਰ ਰਹੇ ਨੇ ਉਹ ਵੀ।
ਅੱਗੇ ਪਿਓ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.